ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਸੋ ਅੱਜ ਆਪਾਂ ਆਏ ਹਾਂ ਸਵਰਾਜ 855 ਦੀ ਏਜੰਸੀ 'ਚ। ਸਾਡੇ ਭਰਾ ਨੇ ਲੈਣਾ ਅੱਜ ਟਰੈਕਟਰ। ਸੋ ਭਰਾ ਨੂੰ ਬਹੁਤ ਬਹੁਤ ਵਧਾਈਆਂ। ਸੋ ਅੱਜ ਭਰਾ ਨਾਲ ਕਰਦੇ ਹਾਂ ਆਪਾਂ ਗੱਲਾਂ ਬਾਤਾਂ ਵੀ ਉਹਨਾਂ ਨੇ ਕੀ ਸੋਚ ਕੇ ਇਹ ਟਰੈਕਟਰ ਲੈ ਰਹੇ ਹੈ। ਸੋ ਦੋਸਤੋ, ਆਹ ਇਹ ਟਰੈਕਟਰ 744 ਸਵਰਾਜ। ਬਾਈ, ਬਹੁਤ ਬਹੁਤ ਵਧਾਈਆਂ ਤੁਹਾਨੂੰ।
ਪਰਮਾਤਮਾ ਸਾਰਿਆਂ ਨੂੰ ਵਧਾਏ ਬਾਈ।
ਹਾਂਜੀ ਬਾਈ, ਕਿੰਨੇ HP ਦਾ ਇਹ ਕੈਟਾਗਰੀ ਦੇ ਟਰੈਕਟਰ ਹੈ?
ਇਹ ਬਾਈ 55 HP category ਦਾ ਇੰਜਨ ਹੈ।
ਤੇ ਬਾਈ, ਤੁਸੀਂ ਕੀ ਸੋਚ ਕੇ ਲੈ ਰਹੇ ਹੋ ਇਹ ਟਰੈਕਟਰ?
ਇਹ ਬਾਈ ਬਹੁਤ ਕੁਝ ਸੋਚ ਕੇ ਲਿਆ।
ਅੱਛਾ ਜੀ।
ਇਹ ਤੁਸੀਂ ਆਪ ਸਿਆਣੇ ਹੋ ਵੀ ਜ਼ਿਮੀਂਦਾਰ 8-9 ਲੱਖ ਰੁਪਈਆ ਲਾਉਂਦਾ ਹੈ, ਬਹੁਤ ਦਿਮਾਗ ਲਾ ਕੇ ਫੇਰ ਲਾਉਂਦਾ ਹੈ।
ਹਾਂਜੀ, ਹਾਂ ਹਾਂ, ਨਹੀਂ ਸਹੀ ਹੈ ਉਹ ਤਾਂ ਬਾਈ ਗੱਲ।
ਇਹ ਬਾਈ ਸਵਰਾਜ ਟਰੈਕਟਰ 1995 ਮਾਡਲ ਹੈ ਸਾਡੇ ਕੋਲੇ, ਪਹਿਲਾਂ ਨਵਾਂ ਕਢਾਇਆ ਹੋਇਆ ਹੈ ਸਾਡੇ ਪਾਪੇ ਨੇ।
ਠੀਕ ਹੈ ਜੀ, ਠੀਕ ਹੈ, ਠੀਕ ਹੈ।
ਸਵਰਾਜ ਹੈ ਮੰਨ ਵਾਲਾ ਜਿਹੜਾ, ਮੰਨ ਲਾ ਕੋਈ ਖਰਚਾ ਨਹੀਂ ਸੀ।
ਹੂੰ ਹੂੰ
ਠੀਕ ਹੈ, ਪਹਿਲਾਂ 735 ਸੀ ਸਾਡੇ ਕੋਲੇ।
ਹਾਂਜੀ
ਇੱਕ ਤਾਂ ਇਹ ਟਰੈਕਟਰ ਦਾ ਕੋਈ ਵੀ ਟੁੱਟ ਭੱਜ ਨਹੀਂ ਗੀ, ਠੀਕ ਹੈ, ਰਿਪੇਅਰ ਹੈ ਨਹੀਂ ਟਰੈਕਟਰ ਦੀ ਜਮਾਂ ਹੀ।
ਹਾਂਜੀ ਹਾਂਜੀ, ਠੀਕ ਹੈ ਜੀ। ਹੂੰ ਹੂੰ
ਆਹ 744 ਅਸੀਂ ਤਾਂ ਲਿਆ ਹੈ।
ਹਾਂਜੀ,
ਇਸ 'ਚ ਮੰਨ ਲਾ ਵੀ ਜਿਹੜਾ 16 17 18 ਮਾਡਲ 855 ਆਉਂਦਾ ਸੀ ਨਾ, ਉਹੀ ਇੰਜਨ ਹੈ, ਕਿਤੇ ਵੀ ਲਾ ਸਕਦੇ ਆਪਾਂ।
ਹਾਂਜੀ, ਠੀਕ ਹੈ, ਠੀਕ ਹੈ।
ਇਹ 3 ਸਪੀਡ ਹੈ,
ਯਾਨੀ ਕਿ ਆਪਾਂ ਕਹਿ ਸਕਦੇ ਹਾਂ ਕਿ ਜਿਹੜਾ ਪੁਰਾਣਾ ਮਾਡਲ ਸਵਰਾਜ 855 ਉਹਦੇ ਬਰਾਬਰ ਦਾ ਟਰੈਕਟਰ ਹੈ ਇਹ।
ਬਰਾਬਰ ਦਾ ਹੈ, ਉੱਤੋਂ ਦੀ ਹੋਊਗਾ, ਘੱਟ ਨਹੀਂ।
ਠੀਕ ਹੈ। ਤੇ ਬਾਈ, ਕਿੰਨੇ ਸੀਸੀ ਇੰਜਨ ਹੈ ਇਹ 'ਚ?
3307 ਸੀਸੀ ਆ ਬਾਈ, 3 ਸਪੀਡ ਆ ਬਾਈ ਇਹ।
ਇਹ 3 ਸਪੀਡ ਆ ਬਾਈ?
ਅੱਜ ਕੱਲ੍ਹ ਬਾਈ 3 ਸਪੀਡ ਹੀ ਚੱਲਦਾ।
ਠੀਕ ਹੈ, ਠੀਕ ਹੈ। ਹਾਂਜੀ ਹਾਂਜੀ
ਅੱਜ ਕੱਲ੍ਹ ਤੁਸੀਂ 8-9 ਲੱਖ ਰੁਪਈਆ ਵੀ ਲਾਉਣੇ ਹੋ ਬਾਈ, ਚੀਜ਼ ਫਿਰ ਉਹ ਚੀਜ਼ ਲਓ ਨਾ ਜਿਹੜੀ ਅੱਜ ਕੱਲ੍ਹ ਚੱਲਦੀ ਹੈ।
ਹਾਂਜੀ ਹਾਂਜੀ, ਨਹੀਂ ਸਹੀ ਗੱਲ ਹੈ।
3 ਸਪੀਡ ਆਪਾਂ ਕਿਤੇ ਵੀ ਲਾ ਸਕਦੇ ਆ।
ਹਾਂਜੀ ਹਾਂਜੀ, ਯਾਨੀ ਕਿ ਸਵਰਾਜ ਮਨ ਨਾਲ ਲੱਗਿਆ ਹੋਇਆ ਤੁਹਾਡੇ, ਅੱਖਾਂ ਮੀਚ ਕੇ ਭਰੋਸਾ ਕਰ ਸਕਦੇ ਹੋ।
ਪੂਰਾ ਪੂਰਾ ਬਾਈ, ਅੱਖਾਂ ਮੀਚ ਕੇ ਪੈਸੇ ਲਾਏ ਆ ਬਾਈ।
ਹੂੰ ਹੂੰ, ਠੀਕ ਹੈ। ਹਾਂਜੀ ਬਾਈ, ਇੱਕ ਤੁਹਾਨੂੰ ਪੁੱਛ ਰਹੇ ਸੀ ਵੀ ਇਹ ਜਿਹੜੀ ਏਜੰਸੀ ਹੈ ਡੀਲਰਸ਼ਿਪ, ਇਹ ਇਹਨਾਂ ਕੋਲੇ ਇਹਨਾਂ ਦੀ ਸਰਵਿਸ ਕਿਵੇਂ ਲੱਗੀ ਤੁਹਾਨੂੰ?
ਬਾਈ ਸਰਵਿਸ ਤਾਂ ਬਹੁਤ ਹੀ ਵਧੀਆ।
ਹੂੰ
ਇਹ ਜਿਹੜੀ ਏਜੰਸੀ ਹੈ ਨਾ, ਇਹ ਸਾਡੇ ਪਰਿਵਾਰ ਚੋਂ ਹੀ ਹੈ, ਮੰਨ ਜਿਨ੍ਹਾਂ ਨੇ ਲਈ ਹੈ।
ਹਾਂਜੀ,
ਇਹ ਚੀਜ਼ 'ਚ ਮਸ਼ੀਨਰੀ 'ਚ ਨੁਕਸ ਆ ਹੀ ਜਾਂਦਾ ਕਈ ਵਾਰ, ਠੀਕ ਹੈ, ਵੀ ਆਪਾਂ ਲਿਆਏ, ਅਗਲੇ ਨੂੰ ਕਹਤਾ ਵੀ ਆਹ ਹੈ, ਆਏ ਨਹੀਂ ਵੀ ਮੂੰਹ ਮੋੜ ਲੂਗਾ, ਆਖੂ ਕੋਈ ਗੱਲ ਨਹੀਂ ਯਾਰ ਬਾਈ, ਆਪਾਂ ਹੁਣ ਕਰਾ ਦਿੰਦੇ।
ਹਾਂਜੀ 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 ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ, ਵਧੀਆ ਨੇਚਰ ਦੇ ਬੰਦੇ ਕਹਿ ਸਕਦੇ ਆਪਾਂ।
ਬਹੁਤ ਹੀ ਵਧੀਆ, ਜਿੰਨਾ ਕਹਿ ਦਈਏ ਉਨਾ ਹੀ ਵਧੀਆ।
ਠੀਕ ਹੈ। ਤੇ ਬਾਈ ਤੁਹਾਨੂੰ ਦੁਬਾਰਾ ਤੋਂ ਫਿਰ ਤੁਹਾਨੂੰ ਬਹੁਤ ਬਹੁਤ ਵਧਾਈਆਂ।
ਪਰਮਾਤਮਾ ਸਾਰਿਆਂ ਨੂੰ ਵਧਾਵੇ।
ਤੇ ਬਾਈ ਤੁਸੀਂ ਟਰਾਈ ਫਿਰ ਦਾ ਕੱਲ੍ਹ ਨੂੰ ਲਓਗੇ?
ਹਾਂ ਬਾਈ, ਕੱਲ੍ਹ ਨੂੰ ਵਾਵਾਂਗੇ ਅਸੀਂ, ਕੱਲ੍ਹ ਨੂੰ ਦੱਸਿਆ ਤਾਂ।
ਤੁਹਾਡੇ ਤੋਂ ਲਵਾਂਗੇ ਫੀਡਬੈਕ ਵੀ ਕਿਵੇਂ ਰਿਹਾ ਟਰੈਕਟਰ ਹੈ।
ਹਾਂ ਹਾਂ, Thank you by ਜੀ।
ਓਕੇ, ਧੰਨਵਾਦ ਬਾਈ। ਓਕੇ।